ਇੱਕ ਜਣਾ ਇੱਧਰੋਂ ਫੜਾਈ ਜਾਇਓ, ਸ਼ਾਲ ਫੜਾਈ ਜਾਇਓ ਪਰੇ।
ਲੱਗ ਗਿਆ ਜੀ।
ਠੀਕ ਹੈ। ਸਾਧ ਸੰਗਤ ਜੀ, ਜਿਹੜੇ ਪਰਿਵਾਰ ਸਾਡੇ ਕੋਲ ਪਹੁੰਚੇ ਨੇ, ਮੈਂ ਉਹਨਾਂ ਦਾ ਵੇਰਵਾ ਥੋੜ੍ਹਾ ਥੋੜ੍ਹਾ ਉਹਨਾਂ ਦਾ ਜੀਵਨ ਬਿਉਰਾ ਦੱਸੀ ਜਾਵਾਂਗਾ। ਸਭ ਤੋਂ ਪਹਿਲਾਂ ਮੈਂ ਬੇਨਤੀ ਕਰਾਂ ਵੀਰ ਜਸਬੀਰ ਸਿੰਘ, ਜੋ ਕਿ ਭਰਾਤਾ ਨੇ ਸ਼ਹੀਦ ਭਾਈ ਕੁਲਵਿੰਦਰ ਸਿੰਘ, ਪਿੰਡ ਰਣਸੀਕੇ ਤੱਲਾ, ਜ਼ਿਲ੍ਹਾ ਗੁਰਦਾਸਪੁਰ। ਇਹਨਾਂ ਦਾ ਫੋਨ ਨੰਬਰ ਹੈ ਜੀ 98155 78244। ਤੇ ਇਹ ਤਿੰਨ ਭਰਾ ਨੇ ਜੀ, ਪਿਛਲੇ ਕਾਫੀ ਦਿਨਾਂ ਤੋਂ ਇਹ ਮੇਰੇ ਵੀਰ ਮੈਨੂੰ ਲਗਾਤਾਰ ਫੋਨ ਕਰ ਰਿਹਾ ਸੀ ਕਿ ਮੇਰੇ ਪਸ਼ੂਆਂ ਦਾ ਬਰਾਂਡਾ ਜਿਹੜਾ ਉਹ ਮਤਲਬ ਹੜ੍ਹ ਹੁੜ੍ਹ ਚ ਖਰਾਬ ਹੋ ਗਿਆ ਤੇ ਪਸ਼ੂਆਂ ਨੂੰ ਬੰਨ੍ਹਣ ਲਈ ਜਾਂ ਮੁਸ਼ਕਲ ਸੀ ਬੜੀ ਵੱਡੀ। ਤੇ ਪਹਿਲਾਂ ਵੀ ਅਸੀਂ ਸੇਵਾ ਥੋੜ੍ਹੀ ਬਹੁਤੀ ਇਹਨਾਂ ਨੂੰ ਦਿੱਤੀ ਆ, ਪਰ ਅੱਜ ਤੁਹਾਡੇ ਵੱਲੋਂ ਸੇਵਾ ਜਿਹੜੀ ਆ, ਇਹ ਸਾਧ ਸੰਗਤ ਜੀ, ਸ਼ਹੀਦ ਪਰਿਵਾਰਾਂ ਦੀ ਜਾਣਕਾਰੀ ਦੱਸ ਦਈਏ ਕਿ ਸਪੇਨ ਦੀ ਸੰਗਤ ਵੱਲੋਂ 30-30 ਹਜ਼ਾਰ ਰੁਪਈਆ ਜਿਹੜਾ ਇੱਕ ਪਰਿਵਾਰ ਨੂੰ ਇਹਨਾਂ ਨੇ ਸੇਵਾ ਭੇਟਾ ਦੇਣ ਦਾ ਫੈਸਲਾ ਕੀਤਾ। ਤੇ ਬਹੁਤ ਧੰਨਵਾਦ ਆ, ਕਿਉਂਕਿ ਇੱਕ ਬੜੀ ਸਨਮਾਨਜਨਕ ਇਹ ਰਕਮ ਆ। ਤੇ ਸਤਿਗੁਰੂ ਕਿਰਪਾ ਕਰਨ ਤੇ ਜਰੂਰ ਜੀ ਇਹਨਾਂ ਨੂੰ ਤੁਸੀਂ ਕਰੋ ਭੇਟਾ। ਇਸ ਤੋਂ ਅੱਗੇ ਹੈ ਜੀ ਸਤਿਕਾਰਯੋਗ ਬੀਬੀ ਦਲਜੀਤ ਕੌਰ, ਜੋ ਕਿ ਸਿੰਘਣੀ ਨੇ ਸ਼ਹੀਦ ਭਾਈ ਅਜੀਤ ਸਿੰਘ ਕਾਦੀਆਂ, ਪਿੰਡ ਤਲਵੰਡੀ ਗੁਰਾਇਆ ਚ। ਇਹਨਾਂ ਦਾ ਨੰਬਰ ਹੈ ਜੀ 87270 61205। ਇਹ ਵੱਡਾ ਯੋਧਾ ਹੋਇਆ ਸਾਡੇ ਇਲਾਕੇ ਦਾ ਔਰ ਦਾਸ ਨੂੰ ਮਾਣ ਹੈ ਇਸ ਗੱਲ ਦਾ ਕਿ ਅਸੀਂ ਇਕੱਠੇ ਵਿਚਰਦੇ ਰਹੇ ਹਾਂ ਕਦੀ ਇਸ ਸੰਘਰਸ਼ ਦੇ ਵਿੱਚ। ਤੇ ਇਹ ਵੱਡਾ ਰੁਤਬਾ ਹਾਸਲ ਕਰ ਗਏ ਨੇ, ਸ਼ਹਾਦਤ ਪ੍ਰਾਪਤ ਕਰਕੇ। ਸਾਡੀ ਸਤਿਗੁਰ ਨੇ ਸ਼ਾਇਦ ਅਜੇ ਸੇਵਾ ਬਾਕੀ ਲਿਖੀ ਸੀ। ਅਸੀਂ ਇਹਨਾਂ ਸੇਵਾ ਪਰਿਵਾਰਾਂ ਦੀ ਸੇਵਾ ਲਗਾਤਾਰ ਕਰ ਰਹੇ ਹਾਂ ਜੀ। ਇਹਨਾਂ ਤੋਂ ਅੱਗੇ ਜੀ ਬੀਬੀ ਬਲਵਿੰਦਰ ਕੌਰ, ਕੇਅਰ ਆਫ ਸ਼ਹੀਦ ਭਾਈ ਬੂਆ ਸਿੰਘ, ਪਿੰਡ ਪੱਤੀ ਰਾਮਪੁਰ। ਇਹ ਵੀ ਤਲਵੰਡੀ ਗੁਰਾਇਆ ਲਾਗੇ ਛੋਟਾ ਜਿਹਾ ਪਿੰਡ ਆ। ਇਹਨਾਂ ਦਾ ਵੀ ਬੜਾ ਵੱਡਾ ਨੁਕਸਾਨ ਹੋਇਆ ਜੀ, ਸਾਰਾ ਇਹਨਾਂ ਦਾ ਮੰਜਾ ਬਿਸਤਰਾ, ਬਹੁਤ ਪਾਣੀ ਘਰ ਆਣ ਕੇ ਤੇ ਬੜਾ ਵੱਡਾ ਨੁਕਸਾਨ ਹੋ ਗਿਆ ਸੀਗਾ। ਤੇ ਇਹਨਾਂ ਨੇ ਵੀ ਜਿਹੜਾ ਵਾ ਬਹੁਤ ਕਈ ਵਾਰੀ ਫੋਨ ਕੀਤਾ ਸੀਗਾ। ਅੱਜ ਸਪੇਨ ਦੀ ਸੰਗਤ ਵੱਲੋਂ ਇਹਨਾਂ ਪਰਿਵਾਰਾਂ ਦੇ ਲਈ ਬੜੀ ਵੱਡੀ ਰਾਹਤ ਆ, ਸਤਿਗੁਰੂ ਕਿਰਪਾ ਕਰਨ।
ਬੋਲੇ ਸੋ ਨਿਹਾਲ।
ਇਹਨਾਂ ਤੋਂ ਅੱਗੇ ਮੈਂ ਬੇਨਤੀ ਕਰਾਂ ਜੀ, ਸਤਿਕਾਰਯੋਗ ਮਾਤਾ ਜਗੀਰ ਕੌਰ, ਜੋ ਕਿ ਇਹਨਾਂ ਦੇ ਦੋ ਪੁੱਤਰ ਸ਼ਹੀਦ ਹੋਏ ਨੇ, ਸ਼ਹੀਦ ਭਾਈ ਮਨਜੀਤ ਸਿੰਘ ਤੇ ਸ਼ਹੀਦ ਭਾਈ ਹਰਦੀਪ ਸਿੰਘ, ਪਿੰਡ ਸ਼ਾਹਪੁਰ ਜਾਜਨ ਤੋਂ। ਤੇ ਇਹ ਇਹਨਾਂ ਦਾ ਵੀ ਘਰ 'ਚ ਕਈ ਦਿਨ ਪਾਣੀ ਖਲੋਤਾ ਰਿਹਾ। ਸ਼ਾਹਪੁਰ ਜਾਜਨ ਬਿਲਕੁਲ ਸੱਤੀ ਦੇ ਲਾਗੇ ਘਰ ਆ। ਫਸਲਾਂ ਤੇ ਬਿਲਕੁਲ ਸਾਫ਼ ਹੋ ਗਈਆਂ ਤੇ ਪਾਣੀ ਤੇ ਜਦੋਂ ਸਾਰੇ ਲੋਕਾਂ ਦੇ ਘਰਾਂ ਚੋਂ ਨਿਕਲ ਗਿਆ ਸੀ, ਇਹਨਾਂ ਦੇ ਘਰ 'ਚ ਨਹੀਂ ਸੀ ਨਿਕਲਿਆ। ਬਹੁਤ ਨੀਵੇਂ ਥਾਂ ਘਰ ਸੀ। ਦੋ ਪੁੱਤਰ ਸ਼ਹੀਦ।
ਬੋਲੇ ਸੋ।
ਸਤਿ ਸ੍ਰੀ ਅਕਾਲ।
ਇਹਨਾਂ ਤੋਂ ਅੱਗੇ ਮਾਤਾ ਗੁਰਚਰਨ ਕੌਰ ਜੀ, ਸ਼ਹੀਦ, ਜੋ ਕਿ ਸਿੰਘਣੀ ਨੇ ਸ਼ਹੀਦ ਭਾਈ ਸ਼ਿੰਗਾਰਾ ਸਿੰਘ ਪਿੰਡ ਦੋਸਤਪੁਰ ਤੋਂ, ਤੇ ਇਹਨਾਂ ਦਾ ਵੀ ਹੜ੍ਹਾਂ 'ਚ ਨੁਕਸਾਨ ਹੋਇਆ। ਮਾਤਾ ਜੀ ਦੀ ਸਿਹਤ ਬੜੀ ਢਿੱਲੀ ਰਹੀ ਆ।
ਬਹਿ ਜਾਓ ਆ ਲਓ, ਬਹਿ ਜਾਓ ਇੱਥੇ।
ਮਾਤਾ ਜੀ।
ਆ ਜਾਓ। ਇਹ ਦਾਖਲ ਵੀ ਰਹੇ ਨੇ ਤੇ ਇਟਲੀ ਤੋਂ ਸਾਡੇ ਕੋਲ ਗੁਰਮੁਖ ਪਿਆਰੇ ਵੀਰ ਨੇ ਭਾਈ ਮਲਕੀਤ ਸਿੰਘ ਹੁਣੀ, ਤੇ ਇਹ ਉੱਥੋਂ ਸੇਵਾ ਕਰਦੇ ਨੇ ਯੂਕੇ ਵਾਲੇ। ਨਾਲ ਇਹਨਾਂ ਦੇ ਗੁਰਮੁਖ ਪਿਆਰੇ ਹਰ ਮਹੀਨੇ ਇਹਨਾਂ ਦੀ 5000 ਪੈਨਸ਼ਨ ਵੀ ਲੱਗੀ ਆ, ਪਰ ਸਿਹਤ ਬੜੀ ਢਿੱਲੀ ਆ। ਦਾਖਲ ਰਹੇ ਨੇ ਪਿਛਲੇ ਦਿਨੀਂ। ਲਓ ਜੀ। ਆ ਜਾਓਗੇ ਇੱਧਰ?
ਆ ਜਾਓ ਇੱਥੇ, ਹੌਲੀ ਹੌਲੀ ਆ ਜਾਓ।
ਆ ਜਾਓ, ਤੁਰੇ ਹੋ।
ਸਤਿ ਸ੍ਰੀ ਅਕਾਲ।
ਇਹਨਾਂ ਤੋਂ ਅੱਗੇ ਮੈਂ ਬੇਨਤੀ ਕਰਾਂ ਜੀ ਬੀਬੀ ਰਣਜੀਤ ਕੌਰ, ਜੋ ਕਿ ਸਿੰਘਣੀ ਨੇ ਭਾਈ ਧਰਮ ਸਿੰਘ ਪਿੰਡ ਨਬੀ ਨਗਰ ਤੋਂ। ਇਹਨਾਂ ਦਾ ਨੰਬਰ ਹੈ ਜੀ 8728829947। ਭਾਈ ਧਰਮ ਸਿੰਘ ਪੁਲਿਸ ਤਸ਼ੱਦਦ ਦੇ ਨਾਲ ਬਹੁਤ ਉਹਨਾਂ ਦਾ ਜ਼ਿਆਦਾ ਤਸ਼ੱਦਦ ਹੋਇਆ ਸੀ ਤੇ ਉਦੋਂ ਬਾਅਦ ਉਹ ਫਿਰ ਅਕਾਲ ਚਲਾਣਾ ਕਰ ਗਏ ਸਨ। ਇਹਨਾਂ ਦੇ ਘਰ ਦਾ ਬਹੁਤ ਬੁਰਾ ਹਾਲ ਆ, ਵੀ ਮਤਲਬ ਕਿਸੇ ਵੇਲੇ ਵੀ ਡਿੱਗ ਸਕਦਾ, ਇਸ ਤਰ੍ਹਾਂ ਦੇ ਹਾਲਾਤ ਨੇ। ਤੇ ਅੱਜ ਇਹਨਾਂ ਨੂੰ ਸਾਡੇ ਵੱਲੋਂ ਤਕਰੀਬਨ ਪਹਿਲੀ ਵਾਰੀ ਸੇਵਾ ਮਿਲ ਰਹੀ ਹੈ ਜੀ, ਤੇ ਬਹੁਤ ਬਹੁਤ ਮਿਹਰਬਾਨੀ ਵੀ ਅੱਜ ਸਾਡੇ ਕੋਲ ਪਹੁੰਚੇ ਨੇ।
ਸਤਿ ਸ੍ਰੀ ਅਕਾਲ।
ਇਹਨਾਂ ਤੋਂ ਅੱਗੇ ਮੈਂ ਬੇਨਤੀ ਕਰਾਂ ਜੀ ਸਰਦਾਰ ਹਰਜੀਤ ਸਿੰਘ, ਜੋ ਕਿ ਭਰਾਤਾ ਨੇ ਸ਼ਹੀਦ ਭਾਈ ਹਰਦੀਪ ਸਿੰਘ ਪਿੰਡ ਧਰਮਕੋਟ ਰੰਧਾਵਾ। ਇਹਨਾਂ ਦਾ ਨੰਬਰ ਹੈ ਜੀ 99140 61574। ਸਾਡੇ ਇਲਾਕੇ 'ਚ ਇੱਕ ਬੜਾ ਵੱਡਾ ਐਨਕਾਊਂਟਰ ਹੋਇਆ ਸੀ, 11 ਸਿੰਘ ਸ਼ਹੀਦ ਹੋ ਗਏ ਸੀ ਸ਼ੀਸ਼ੇਵਾਲ ਪਿੰਡ 'ਚ। ਇਹ ਉੱਥੇ ਇਹਨਾਂ ਦੇ ਭਰਾਤਾ ਜਿਹੜੇ ਉਹ ਸ਼ਹੀਦ ਹੋ ਗਏ ਸਨ ਤੇ ਵੱਡਾ ਨੁਕਸਾਨ। ਇਹਨਾਂ ਦੇ ਘਰ 'ਚ ਵੀ ਪਾਣੀ, ਮੇਰਾ ਖਿਆਲ ਬਹੁਤ ਨੀਵਾਂ ਘਰ ਆ। ਇਸ ਤੋਂ ਪਹਿਲਾਂ ਵੀ ਚਲੋ ਸਤਿਗੁਰੂ ਜੀ ਦੀ ਕਿਰਪਾ ਨਾਲ ਆਪ ਜੀ ਵਰਗੇ NRI ਭੈਣ ਭਰਾਵਾਂ ਦੀ ਬਦੌਲਤ ਸੇਵਾ ਕਰਨ ਦਾ ਮੌਕਾ ਮਿਲਿਆ। ਅੱਜ ਇਹ ਵੀ ਪਰਿਵਾਰ ਵੱਡਾ ਲੋੜਵੰਦ ਸੀ, ਜਿਨ੍ਹਾਂ ਦੇ ਲਈ ਇਹ ਅੱਜ ਸਪੇਨ ਦੀ ਸੰਗਤ ਵੱਲੋਂ ਸੇਵਾ ਕੀਤੀ ਜਾ ਰਹੀ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮੈਂ ਬੇਨਤੀ ਕਰਾਂ ਸਰਦਾਰ ਮੱਖਣ ਸਿੰਘ ਜੀ ਠੇਠਰ ਕੇ, ਜੋ ਕਿ ਫਾਦਰ ਸਾਹਿਬ ਨੇ ਸ਼ਹੀਦ ਭਾਈ ਬਲਵਿੰਦਰ ਸਿੰਘ ਪਿੰਡ ਠੇਠਰ ਕੇ। ਇਹ ਛੋਟਾ ਵੀਰ ਤਕਰੀਬਨ ਸਾਡੇ ਨਾਲ ਹੀ ਵਿਚਰਦਾ ਰਿਹਾ, ਮੇਰੇ ਛੋਟੇ ਬ੍ਰਦਰ ਨਾਲ ਵੀ, ਤੇ ਇਹਨਾਂ ਦੇ ਵੀ ਮਤਲਬ ਔਖਾ ਵਾ, ਇਹਨਾਂ ਦਾ ਗੋਡਿਆਂ ਦਾ ਬੜਾ
ਬਹੁਤ ਔਖਾ ਜੀ, ਇਹਦਾ ਫੇਫੜਾ ਬਹਿ ਗਿਆ ਸੀਗਾ ਤੇ ਕੰਮ ਕਾਰ ਸਾਡਾ ਕੋਈ ਨਹੀਂ, ਬਹੁਤ ਬਹੁਤ ਤੰਗ ਬੈਠੇ ਸੀ। ਇੱਕ ਤੇ ਸਰੀਰ ਵੀ ਬੜੀ ਇਹਨੂੰ।
ਬੋਲੇ ਸਤਿ ਸ੍ਰੀ ਅਕਾਲ।
ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ।
ਰੱਖ ਦੋ ਫਿਰ।
ਉਹ ਨਾਲ ਹੀ ਫਲੀ ਦਾ ਮੁੰਡਾ ਹੈਗਾ ਨਾਲ ਕੋਈ, ਇੱਥੇ ਰੱਖ ਲਾ। ਹਾਂਜੀ, ਇਹਨਾਂ ਤੋਂ ਅੱਗੇ ਬੀਬੀ ਹਰਜੀਤ ਕੌਰ, ਜੋ ਕਿ ਸਿੰਘਣੀ ਨੇ ਸ਼ਹੀਦ ਭਾਈ ਭੁਪਿੰਦਰ ਸਿੰਘ ਪਿੰਡ ਮੋਹਾਲ ਨੰਗਲ ਸਾਡੇ ਲਾਗੇ ਪੈਂਦਾ, ਨੰਬਰ 97814 61674। ਇਹਨਾਂ ਦੀ ਵੀ ਸਿਹਤ ਬੜੀ ਢਿੱਲੀ ਆ ਤੇ ਇਹ ਲੁਧਿਆਣੇ ਸਿੰਘ ਸ਼ਹੀਦ ਹੋਇਆ ਸੀ, ਬੜਾ ਯੋਧਾ ਹੋਇਆ ਤੇ ਉੱਥੇ ਸਾਡੇ ਇਲਾਕੇ 'ਚ ਬਹੁਤ ਘੱਟ ਲੋਕਾਂ ਨੂੰ ਪਤਾ। ਤੇ ਇਹਨਾਂ ਦੀ ਸਿਹਤ ਥੋੜ੍ਹੀ ਜਿਹੀ ਤੁਸੀਂ ਵੇਖ ਹੀ ਰਹੇ ਹੋ ਜੋ ਹਾਲਾਤ ਨੇ। ਨਾਲ ਇਹ ਆਪਣੀ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹਲੋ ਭੈਣ ਜੀ, ਫੜ ਲਓ ਸੌਦਾ। ਇੱਕ 10ਵਾਂ ਪਰਿਵਾਰ ਸਾਡੇ ਕੋਲ, ਕਿੰਨੇ ਪਰਿਵਾਰ ਹੋ ਗਏ ਆ? ਮੇਰੇ ਖਿਆਲ ਨੌ ਨੇ। ਤੇ 10ਵਾਂ ਪਰਿਵਾਰ ਜਿਹੜਾ ਉਹ ਕੱਲ੍ਹ ਹੀ ਮੈਨੂੰ ਉਹਨਾਂ ਨੇ ਫੋਨ ਕੀਤਾ ਸੀ, ਉਹਨਾਂ ਦੀ ਮਾਤਾ ਬੜੀ ਸੀਰੀਅਸ ਸੀ। ਤੇ ਮੈਨੂੰ ਲੱਗਦਾ ਵੀ ਸ਼ਾਇਦ ਕਿਤੇ ਉਹਨੂੰ ਲੈ ਕੇ ਨਾ ਜਾਣਾ ਪੈ ਗਿਆ ਹੋਵੇ। ਆਹ ਖੋਦੇ ਪਿੰਡ ਸਾਡੇ ਲਾਗੇ ਹੀ ਆ, ਤੇ ਇਸ ਕਰਕੇ ਸ਼ਾਇਦ ਉਹ ਆ ਨਹੀਂ ਸਕੇ। ਇੱਕ ਮੰਗੀਆਂ ਤੋਂ ਕਿਹਾ ਸੀ ਤੁਸੀਂ 11ਵਾਂ ਪਰਿਵਾਰ ਵੀ, ਉਹ ਵੀ ਨਹੀਂ ਸਾਡੇ ਕੋਲ ਪਹੁੰਚਿਆ। ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ ਜੀ। ਤੇ ਬਹੁਤ ਬਹੁਤ ਧੰਨਵਾਦ ਆ ਤੁਹਾਡਾ ਇੱਕ ਵਾਰੀ ਸਰਦਾਰ ਸਾਹਿਬ, ਤੁਹਾਡੀ ਸਾਰੀ ਸੰਗਤ ਦਾ। ਤੇ ਇੱਕ ਵੱਡਾ ਉੱਦਮ ਆ ਤੁਹਾਡਾ ਜੀ, ਕਿਉਂਕਿ ਹਾਂਜੀ।
ਜਤਿੰਦਰ, ਫੜ ਫੋਟੋ ਲੈ। ਫੋਟੋ ਸਾਰੇ ਜਣੇ।
ਹਾਂਜੀ, ਸਾਰੇ ਪਰਿਵਾਰ ਹੀ ਭਾਵੇਂ ਇੱਧਰ ਨੂੰ ਆ ਜਾਓ, ਇੱਕ ਸਟਿਲ ਫੋਟੋ ਹੋ ਜਾਏ।
ਫੋਟੋ ਵੀਡੀਓ ਕੱਟ ਦੋ ਨਾ।
ਇੱਕ।